ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ੍ਰੀ ਰਾਗ ਮਹੱਲਾ ਪਹਿਲਾ। ਡੂੰਗਰ ਦੇਖ ਡਰਾਵਣੋ, ਪੇਈ ਅੜੈ ਡਰੀ ਆਸ। ਊਚੋ ਪਰਬਤ ਗਾਖੜੋ।
ਊਚੋ ਨਹੀਂ ਕਹਿਣਾ, ਉੱਚਾਓ।
ਊਚਉ ਪਰਬਤ ਗਾਖੜੋ, ਨਾ ਪੌੜੀ ਤਿਤ ਤਾਸ। ਗੁਰਮੁਖ ਅੰਤਰ ਜਾਣਿਆ, ਗੁਰ ਮੇਲੀ ਤਰੀ ਆਸ। ਭਾਈ ਰੇ ਭਵਜਲ ਬਿਖਮ ਡਰਾਉ।
ਡਰਾਉ, ਰਾਰੇ ਦੇ ਕੰਨੇ ਦੇ ਬਿੰਦੀ ਹੈ ਲਾਉਣੀ ਹੈ। ਭਾਈ ਰੇ ਭਵਜਲ ਬਿਖਮ ਡਰਾਉ।
ਪੂਰਾ ਸਤਿਗੁਰ ਰਸ ਮਿਲੈ, ਗੁਰ ਤਾਰੈ ਗੁਰ ਤਾਰੇ ਹਰ ਨਾਉ।
ਹਰ ਨਾਉ, ਵੱਖਰਾ ਵੱਖਰਾ ਹਰਨਾਉ ਇਕੱਠਾ ਨਹੀਂ ਕਹਿਣਾ।
ਰਹਾਉ। ਚੱਲਾ ਚੱਲਾ ਜੇ ਕਰੀ, ਜਾਣਾ ਚੱਲਣ ਹਾਰ। ਜੋ ਆਇਆ ਸੋ ਚੱਲਸੀ, ਅਮਰ ਸੋ ਗੁਰ ਕਰਤਾਰ। ਭੀ ਸੱਚਾ ਸਾਲਾਹਣਾ, ਸੱਚੈ ਥਾਨ ਪਿਆਰ। ਦਰ ਘਰ ਮਹਿਲਾ ਸੋਹਣੇ, ਪੱਕੇ ਕੋਟ ਹਜ਼ਾਰ। ਹਸਤੀ ਘੋੜੇ ਪਾਖਰੇ, ਲਸਕਰ ਲੱਖ ਅਪਾਰ। ਕਿਸ ਹੀ ਨਾਲ ਨਾ ਚੱਲਿਆ, ਖਪ ਖਪ ਮੋਏ ਅਸਾਰ।
ਇਹਨੂੰ ਮੋਏ ਉਚਾਰਨ ਕਰਨਾ, ਮੂਏ ਨਹੀਂ ਕਹਿ ਦੇਣਾ। ਖਾਪ ਖਾਪ ਮੋਏ ਅਸਾਰ।
ਸੋਇਨਾ ਰੂਪਾ ਸੰਚੀਐ।
ਇਹ ਸੋਇਨਾ ਹੋੜਾ ਨਹੀਂ ਲਾਉਣਾ, ਔਂਕੜ ਹੈ। ਸੋਇਨਾ ਛੇਤੀ ਬੋਲਾਂਗੇ ਤਾਂ ਸ਼ੁੱਧ ਬੋਲਿਆ ਜਾਏਗਾ। ਸੋਇਨਾ ਰੂਪਾ ਸੰਚੀ ਹੈ।
ਸੋਇਨਾ ਰੂਪਾ ਸੰਚੀਐ, ਮਾਲ ਜਾਲ ਜੰਜਾਲ। ਸਭ ਜਗ ਮਹਿ ਦੋਹੀ ਫੇਰੀਐ, ਬਿਨ ਨਾਵੈ ਸਿਰ ਕਾਲ। ਪਿੰਡ ਪੜੈ ਜਿਉ ਖੇਲ ਸੀ।
ਹਾਂ, ਇਹ ਪੜੈ ਪੋਲਾ ਬੋਲਣਾ। ਪਿੰਡ ਪੜੈ ਜੀਉ ਖੇਲ ਸੀ, ਪੜੈ ਪੈ ਜਾਂਦਾ, ਡਿੱਗ ਜਾਂਦਾ ਹੈ।
ਬਦ ਫੈਲੀ ਕਿਆ ਹਾਲ, ਪੁੱਤਾ ਦੇਖ ਬਿਗਸੀਐ।
ਹਾਂਜੀ।
ਨਾਰੀ ਸੇਜ ਪਧਾਰ।
ਇਹ ਵਿਗਸੀਆ ਵੀ ਕਹਿ ਦਿੰਦੇ ਹਨ, ਪਰ ਚਾਲ ਨਾਲ ਇੱਥੇ ਪੋਲਾ ਹੀ ਬੋਲਣਾ ਹੈ। ਪੁੱਤਾ ਦੇਖ ਵਿਗਸੀਐ, ਨਾਰੀ ਸੇਜ ਭਤਾਰ।
ਚੋਆ ਚੰਦਨ ਲਾਈਐ, ਕਾਪੜ ਰੂਪ ਸੀਗਾਰ। ਖੇਹੂ ਖੇਹ ਰਲਾਈਐ, ਛੋੜ ਚੱਲੈ ਘਰ ਬਾਰ। ਮਹਿਰ ਮਲੂਕ ਕਹਾਈਐ, ਰਾਜਾ ਰਾਉ ਕੇ ਖਾਨ।
ਕੇ ਖਾਨ।
ਚੌਧਰੀ ਰਾਉ ਸਦਾਈਐ ਜਲ ਬਲੀਐ ਅਭਿਮਾਨ। ਮਨਮੁਖ ਨਾਮ ਵਿਸਾਰਿਆ।
ਹਾਂ, ਮਨਮੁਖ ਤੇ ਯਮਕ ਲਾ ਦੇਣੀ ਹੈ, ਮਨਮੁਖ ਨਾਮ ਵਿਸਾਰਿਆ।
ਜੋ ਡਬ ਦੱਦਾ ਕਾਨ।
ਹਾਂ, ਜਿਉ ਇੱਥੇ ਯਮਕ ਯਮਕ ਲਾ ਦੇਣੀ ਹੈ, ਡਵ ਦੱਦਾ ਇੱਥੇ ਠਮਕ ਲਾ ਦੇਣੀ ਹੈ। ਕਾਨ, ਕਾਨ ਉਚਾਰਨ ਕਰਨਾ, ਇਹਨੂੰ ਕਾਨ ਨਹੀਂ ਕਹਿ ਦੇਣਾ। ਇੱਥੇ ਕਾਨ ਨਾਮ ਕਾਨਿਆਂ ਦਾ ਹੈ, ਜੰਗਲ ਦਾ ਹੈ। ਜਿੱਥੇ ਆਉਂਦਾ ਕੇਤੇ ਕਾਨ ਮਹੇਸ਼, ਉੱਥੇ ਕਾਨ ਨਾਮ ਕ੍ਰਿਸ਼ਨ ਦਾ ਹੈ। ਇੱਥੇ ਪੋਲਾ ਹੀ ਉਚਾਰਨ ਕਰਨਾ।
ਹਉਮੈ ਕਰ ਕਰ ਜਾਇਸੀ ਜੋ ਆਇਆ ਜਗ ਮਾਹਿ। ਸਭ ਜਗ ਕਾਜਲ ਕੋਠੜੀ ਕੋਠੜੀ।
ਸਭ ਜੱਗ ਇੱਥੇ ਠਮਕ ਹੈ। ਕਾਜਲ ਕੋਠੜੀ, ਇਹਨੂੰ ਕਾਜਲ ਥੋੜਾ ਜਿਹਾ ਕੱਸ ਕੇ ਬੋਲਣਾ, ਕੱਜਲ ਦਾ ਵਾਚਕ ਹੈ।
ਸਭ ਜਗ ਕਾਜਲ ਕੋਠੜੀ ਤਨ ਮਨ ਦੇਹ ਸੁਆਹਿ।
ਤਾਨ ਮਾਨ ਦੇਹ, ਇੱਥੇ ਠਮਕ ਲੱਗ ਜੇਗੀ। ਤਾਨ ਮਾਨ ਦੇਹ ਸੁਆਹ।
ਗੁਰ ਰਾਖੇ ਸੇ ਨਿਰਮਲੇ ਸ਼ਬਦ ਨਿਵਾਰੀ ਭਾਹਿ।
ਸ਼ਬਦ ਨਿਵਾਰੀ ਭਾਹਿ।
ਨਾਨਕ ਤਰੀਐ ਸਚ ਨਾਮ ਸਿਰ ਸਾਹਾ ਪਾਤਿ ਸਾਹ।
ਹਾਂ, ਸ਼ਬਦ ਦੁਆਰਾ ਯਾਨੀ ਤ੍ਰਿਸ਼ਨਾ ਦੀ ਅੱਗ ਨਿਵਾਰੀ ਦੂਰ ਕੀਤੀ ਹੈ। ਨਾਨਕ ਤਰੀਐ ਸਚ ਨਾਮ ਸਿਰ ਸਾਹਾ ਪਾਤ ਸਾਫ।
ਮੈਂ ਹਰ ਨਾਮ ਨਾ ਵੀਸਰੈ।
ਮੈਂ ਮੈਂ ਹਰ ਨਹੀਂ ਕਹਿ ਦੇਣਾ, ਮੈਂ ਹਰ ਨਾਮ ਨਾ ਵੀਸਰੈ।
ਹਰ ਨਾਮ ਰਤਨ ਵੇਸਾਹ। ਮਨਮੁਖ ਭਉਜਲ ਪਚ ਮੋਏ।
ਮੋਏ।
ਮਨਮੁਖ ਭਉਜਲ ਪਚ ਮੋਏ ਗੁਰਮੁਖ ਤਰੇ ਅਥਾਹ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ। ਮੁਕਾਮ ਕਰ ਘਰ ਬੈਸਣਾ, ਨਿਤ ਚੱਲਣਾ ਕੀ ਧੋਖ।
ਹਾਂ, ਕੀ ਤੇ ਠਮਕ ਲਾ ਦੇਣੀ ਹੈ। ਨਿਤ ਚੱਲਣਾ ਕੀ ਧੋਖ।
ਮੁਕਾਮ ਤਾ ਪਰ ਜਾਣੀਐ, ਜਾ ਰਹਿ ਨਿਹਚਲ ਲੋਕ। ਦੁਨੀਆ ਕੈਸ ਮੁਕਾਮੇ, ਕਰ ਸਿੱਧ ਕਰ ਸਿਦਕ ਕਰਨੀ ਖਰਚ ਬੱਧ।
ਕਰ ਸਿਦਕ ਕਰਨੀ ਖਰਚ ਵੱਧ ਹੋ, ਸਿਦਕ ਤੇ ਠਮਕ ਲਾਉਣੀ ਹੈ।
ਕਰ ਸਿਦਕ ਕਰਨੀ ਖਰਚ ਬੱਧ, ਲਾਗ ਰਹੋ ਨਾਮੇ। ਰਹਾਉ। ਜੋਗੀ ਤਾ ਆਸਣ ਕਰ ਬਹਿ, ਮੁੱਲਾ ਬਹਿ ਮੁਕਾਮ। ਪੰਡਿਤ ਵਖਾਣਹਿ ਪੁਥੀਆ, ਸਿੱਧ ਬਹਿ ਦੇਵ ਸਥਾਨ।
ਹਾਂ, ਦੇਵ ਸਥਾਨ ਜਿਹੜਾ ਪਾਠ ਹੈ ਸੰਬੰਧਕ ਪਾਠ ਹੈ।
ਸੁਰ ਸਿੱਧ ਗਣ ਗੰਧਰਬ ਮੁਨ ਜਨ।
ਹਾਂਜੀ, ਸੁਰ ਸਿੱਧ ਗਾਣ ਗੰਧਰਬ ਮੋਨ ਜਾਨ, ਇੱਥੇ ਵਿਸਰਾਮ ਲਾਉਣਾ।
ਸੁਰ ਸਿੱਧ ਗਣ ਗੰਧਰਬ ਮੁਨ ਜਨ, ਸੇਖ ਪੀਰ ਸਲਾਰ। ਦਰ ਕੂਚ ਕੂਚਾ ਕਰ ਗਏ, ਅਵਰੇ ਭੇ ਚੱਲਣ ਹਾਰ।
ਹਾਂ, ਇਹ ਵਿਸਰਾਮ। ਦਰ ਕੂਚ ਕੂਚਾ ਕਰ ਗਏ, ਅਵਰੇ ਭੇ ਚੱਲਣ ਹਾਰ।
ਸੁਲਤਾਨ ਖਾਨ ਮਲੂਕ ਉਮਰੇ, ਗਏ ਕਰ ਕਰ ਕੂਚ। ਘੜੀ ਮੁਹਤ ਕੇ ਚੱਲਣਾ, ਦਿਲ ਸਮਝ ਤੂੰ ਭੇ ਪਹੂਚ।
ਇਹ ਵੀ ਧਿਆਨ ਨਾਲ ਵਿਸਰਾਮ ਲਾਉਣਾ ਹੈ। ਘੜੀ ਮੁਹਤ ਕੇ, ਇੱਥੇ ਠਮਕ ਲਾ ਦੇਣੀ ਹੈ। ਘੜੀ ਮੁਹਤ ਕੇ ਚੱਲਣਾ, ਚੱਲਣਾ ਤੇ ਵਿਸਰਾਮ ਲਾਉਣਾ ਹੈ, ਯਾਨੀ ਕਿ ਚੱਲਣਾ ਨਹੀਂ ਕਹਿਣਾ ਹੈ। ਘੜੀ ਮੁਹਤ ਕੇ ਚੱਲਣਾ, ਦਿਲ ਸਮਝ ਤੂੰ ਭੇ ਪਹੂਚ।
ਸਬਦਾਹ ਮਾਹਿ ਵਖਾਣੀਐ, ਵਿਰਲਾ ਤਾ ਬੂਝੈ ਕੋਇ।
ਹਾਂ, ਸਭ ਦਾ ਵੱਖਰਾ ਨਹੀਂ ਕਹਿਣਾ। ਸਬਦਾਹ ਮਾਹਿ ਵਖਾਣੀਐ, ਵਿਰਲਾ ਤਾ ਬੂਝੈ ਕੋਇ।
ਨਾਨਕ ਵਖਾਣੈ ਬੇਨਤੀ, ਜਲ ਥਲ ਮਹੀਅਲ ਸੋਇ। ਅੱਲਾਹ ਅਲਖ ਅਗੰਮ ਕਾਦਰ,
ਹਾਂਜੀ, ਕਾਦਰ ਤੇ ਵਿਸਰਾਮ ਲਓ।
ਕਰਨਹਾਰ ਕਰੀਮ। ਸਭ ਦੁਨੀ ਆਵਣ ਜਾਵਣੀ, ਮੁਕਾਮ ਏਕ ਰਹੀਮ। ਮੁਕਾਮ ਤਿਸਨੋ ਆਖੀਐ, ਜਿਸ ਸਿਸ ਨ ਹੋਵੀ ਲੇਖ। ਅਸਮਾਨ ਧਰਤੀ ਚ
ਹਾਂ, ਸਿਸ ਜਿਹੜਾ ਥੋੜਾ ਜਿਹਾ ਦਰਮਿਆਨੀ ਜੀ ਆਵਾਜ਼ ਨਾਲ ਉਚਾਰਨ ਕਰਨਾ ਹੈ। ਜਿਸ ਸਿਸ ਨਾ ਹੋਵੀ ਲੇਖ, ਸਿਰ ਦਾ ਵਾਚਕ ਹੈ ਇਹ।
ਅਸ ਅਸਮਾਨ ਧਰਤੀ ਚੱਲਸੀ, ਮੁਕਾਮ ਉਹੀ ਏਕ। ਦਿਨ ਰਵ ਚੱਲੈ ਨਿਸ ਸਸ ਚੱਲੈ, ਤਾਰਿਕਾ ਲਖ ਪਲੋਏ।
ਹਾਂ, ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਦਿਨ ਰਵ ਚੱਲੈ, ਨਿਸ ਸਾਸ ਚੱਲੈ। ਨਿਸ ਵੀ ਪੋਲਾ ਬੋਲਣਾ ਹੈ, ਸਾਸ ਵੀ ਪੋਲਾ ਉਚਾਰਨ ਕਰਨਾ ਹੈ। ਚੱਲੈ ਤੇ ਵਿਸਰਾਮ। ਦਿਨ ਰਵ ਚੱਲੈ, ਨਿਸ ਸਸ ਚੱਲੈ, ਤਾਰਿਕਾ ਲੱਖ ਪਲੋਏ।
ਮੁਕ
ਲੱਖ ਤੇ ਠਮਕ ਲਾ ਦੇਣੀ ਹੈ। ਲੱਖਾਂ ਤਾਰੇ ਪਲੋਏ, ਯਾਨੀ ਤੁਰ ਜਾਣਗੇ, ਖਤਮ ਹੋ ਜਾਣਗੇ, ਅਲੋਪ ਹੋ ਜਾਣਗੇ।
ਮੁਕਾਮ ਉਹੀ ਏਕ ਹੈ, ਨਾਨਕਾ ਸੱਚ ਬੁਗੋਏ। ਮਹੱਲੇ ਪਹਿਲੇ ਸਤਾਰਹ ਅਸ਼ਟਪਦੀਆ।
ਹਾਂ, ਇਹ ਪੜ੍ਹਨਾ ਨਾਲ। ਅੱਜ ਕੱਲ ਨਵੀਨ ਜਿਹੜੇ ਨੇ ਉਹ ਕਹਿੰਦੇ ਜੀ ਇਹ ਨਹੀਂ ਪੜ੍ਹਨਾ ਚਾਹੀਦਾ ਕਿਉਂਕਿ ਇਹਦੇ ਵਿੱਚ ਕੋਈ ਸਿਧਾਂਤ ਨਹੀਂ ਹੈ, ਇਸ ਕਰਕੇ ਬਾਣੀ ਦਾ ਹਿੱਸਾ ਨਹੀਂ ਹੈ। ਇਹ ਤਾਂ ਗਿਣਤੀ ਦੱਸੀ ਹੈ ਵੀ ਇੱਥੇ ਸਤਾਰਾਂ ਅਸ਼ਟਪਦੀਆਂ ਪੂਰੀਆਂ ਹੋ ਗਈਆਂ ਹਨ ਪਹਿਲੇ ਪਾਤਸ਼ਾਹ ਜੀ ਦੀਆਂ। ਤੇ ਜੇ ਇਉਂ ਮੰਨ ਲਈਏ ਤੇ ਫਿਰ ਤਾਂ ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀ ਹੈ ਇੱਕ ਓੰਕਾਰ ਸਤਿਗੁਰ ਪ੍ਰਸਾਦ, ਇਹ ਵੀ ਆਪਾਂ ਛੱਡ ਦਾਂਗੇ ਫਿਰ ਤਾਂ, ਕਿਉਂਕਿ ਸ੍ਰੀ ਰਾਗ ਵੀ ਤਾਂ ਲਿਖਿਆ ਹੋਇਆ। ਯਾਨੀ ਉਹ ਜੇ ਉਹ ਬਾਣੀ ਦਾ ਹਿੱਸਾ ਹੈ ਤਾਂ ਫਿਰ ਇਹ ਵੀ ਬਾਣੀ ਦਾ ਹਿੱਸਾ ਹੈ। ਇਸ ਕਰਕੇ ਇਹ ਪੜ੍ਹਨਾ ਹੈ, ਛੱਡਣਾ ਨਹੀਂ। ਨਵੀਨ ਛੱਡ ਜਾਂਦੇ ਹਨ।
ਸ੍ਰੀ ਰਾਗ ਮਹੱਲਾ ਤੀਜਾ ਘਰ ਪਹਿਲਾ ਅਸ਼ਟਪਦੀਆ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰਮੁਖ ਕਿਰਪਾ ਕਰੇ ਭਗਤ ਕੀਜੈ, ਬਿਨ ਗੁਰ ਭਗਤ ਨਾ ਹੋਏ।
ਹਾਂ, ਬਿਨ ਗੁਰ ਭਗਤ ਨਾ ਹੋਏ।
ਆਪੈ ਆਪ ਮਿਲਾਏ ਬੂਝੈ, ਤਾ ਨਿਰਮਲ ਹੋਵੈ ਕੋਇ। ਹਰ ਜੀਉ ਸੱਚਾ ਸੱਚ ਸੱਚੀ ਬਾਣੀ।
ਹਰ ਜੀਉ ਸੱਚਾ ਸੱਚੀ ਬਾਣੀ।
ਹਰ ਜੀਉ ਸੱਚਾ ਸੱਚੀ ਬਾਣੀ, ਸ਼ਬਦ ਮਿਲਾਵਾ ਹੋਏ।
ਸ਼ਬਦ ਮਿਲਾਵਾ ਹੋਏ।
ਭਾਈ ਰੇ ਭਗਤ ਹੀਣ ਕਾਹੇ ਜਗ ਆਇਆ।
ਹਾਂ, ਭਾਈ ਰੇ ਇੱਥੇ ਵਿਸਰਾਮ ਲਾਉਣਾ ਹੈ। ਭਾਈ ਰੇ ਭਗਤਹੀਣ, ਇੱਥੇ ਯਮਕ ਹੈ, ਭਗਤਹੀਣ ਕਾਹੇ ਜਗ ਆਇਆ।
ਪੂਰੇ ਗੁਰ ਕੀ ਸੇਵ ਨ ਕੀਨੀ, ਬਿਰਥਾ ਜਨਮ ਗਵਾਇਆ। ਰਹਾਉ। ਆਪੇ ਹਰ ਜਗ ਜੀਵਨ ਦਾਤਾ, ਆਪੇ ਬਖਸ਼ ਮਿਲਾਏ। ਜੀ ਜੰਤ ਏ ਕਿਆ ਵਿਚਾਰੇ, ਕਿਆ ਕੋ ਆਖ ਸੁਣਾਏ। ਗੁਰਮੁਖ
ਹਾਂ, ਇਹ ਵੀ ਕਿਆ ਕੋ ਨਹੀਂ ਕਹਿ ਦੇਣਾ, ਕਿਆ ਕੋ ਆਖ ਸੁਣਾਏ।
ਗੁਰਮੁਖ ਆਪੇ ਦੇ ਵਡਿਆਈ, ਆਪੇ ਸੇਵ ਕਰਾਏ। ਦੇਖ ਕੁਟੰਬ ਮੋਹ ਲੋਭਾਣਾ।
ਇਹ ਕੁਟੰਬ ਉਚਾਰਨ ਕਰਨਾ, ਇਹਨੂੰ ਕੁਟੰਬ ਨਹੀਂ ਕਹਿ ਦੇਣਾ। ਦੇਖ ਕੁਟੰਬ ਮੋਹ ਲੋਭਾਣਾ।
ਚਲਦਿਆ ਨਾਲ ਨਾ ਜਾਈ, ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ।
ਚਲਦਿਆਂ ਨਾਲ ਨਾ ਜਾਈ ਤੇ ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਇੱਥੇ ਵਿਸਰਾਮ, ਤਿਸ ਕੀ ਕੀਮ ਨਾ ਪਾਈ।
ਸਤਿਗੁਰ ਸੇਵ ਗੁਣ ਨਿਧਾਨ ਪਾਇਆ, ਤਿਸ ਕੀ ਕੀਮ ਨਾ ਪਾਈ। ਪ੍ਰਭ ਸਖਾ ਹਰ ਜੀਉ ਮੇਰਾ, ਅੰਤੇ ਹੋਏ ਸਖਾਈ। ਪੇਈਅੜੈ ਜਗ ਜੀਵਨ ਦਾਤਾ, ਮਨਮੁਖ ਪਤ ਗਵਾਈ। ਬਿਨ ਸਤਿਗੁਰ ਕੋ ਮਗ ਨਾ ਜਾਣੈ।
ਬਿਨ ਸਤਿਗੁਰ ਕੋ ਮਗ ਨਾ ਜਾਣੈ।
ਬਿਨ ਸਤਿਗੁਰ ਕੋ ਮਗ ਨਾ ਜਾਣੈ, ਅੰਧੇ ਠੌਰ ਨਾ ਕਾਈ। ਹਰ ਸੁਖ ਦਾਤਾ ਮਨ ਨਹੀਂ ਵਸਿਆ, ਅੰਤ ਗਿਆ ਪਛਤਾਈ। ਪੇਈਅੜੈ ਜਗ ਜੀਵਨ ਦਾਤਾ, ਗੁਰਮਤਿ ਮਨ ਵਸਾਇਆ। ਅਨਦਿਨ ਭਗਤ ਕਰਹਿ ਦਿਨ ਰਾਤੀ, ਹਉਮੈ ਮੋਹ ਚੁਕਾਇਆ। ਜਿਸ ਸਿਉ ਰਾਤਾ ਤੈਸੋ ਹੋਵੈ।
ਹਾਂ, ਜਿਸ ਸਿਉ ਰਾਤਾ ਤੈਸੋ ਹੋਵੈ, ਯਾਨੀ ਦੋਵੇਂ ਸੱਸੇ ਸ਼ੁੱਧ ਬੋਲਨੇ, ਜਿਸੋ ਨਹੀਂ ਕਹਿ ਦੇਣਾ। ਜਿਸ ਸਿਉ ਰਾਤਾ ਤੈਸੋ ਹੋਵੈ।
ਸੱਚੇ ਸੱਚ ਸਮਾਇਆ, ਆਪੇ ਨਦਰ ਕਰੇ ਭਾਉ ਲਾਏ। ਗੁਰ ਸਬਦੀ ਵਿਚਾਰ, ਸਤਿਗੁਰ ਸੇਵਿਐ ਸਹਿਜ ਊਪਜੈ, ਹਉਮੈ ਤ੍ਰਿਸ਼ਨਾ ਮਾਰ। ਹਰ ਗੁਣ ਦਾਤਾ ਸਾਧ ਮਨ ਵਸੈ, ਸੱਚ ਰਖਿਆ ਉਰ ਧਾਰ। ਪ੍ਰਭ ਮੇਰਾ ਸਦਾ ਨਿਰਮਲਾ, ਮਨ ਨਿਰਮਲ ਪਾਇਆ ਜਾਏ। ਨਾਮ ਨਿਧਾਨ ਹਰ ਮਨ ਵਸੈ, ਹਉਮੈ ਦੁਖ ਸਭ ਜਾਏ। ਸਤਿਗੁਰ ਸ਼ਬਦ ਸੁਣਾਇਆ, ਹਉ ਸਦ ਬਲਿਹਾਰੈ ਜਾਉ। ਆਪਣੇ ਮਨ ਚਿਤ ਕਹਾ ਕਹਾਏ, ਬਿਨ ਗੁਰ ਆਪ ਨਾ ਜਾਈ। ਹਰ ਜੀਉ ਭਗਤ ਵਛਲ ਸੁਖ ਦਾਤਾ।
ਧਿਆਨ ਨਾਲ ਉਚਾਰਨ ਕਰਨਾ, ਜੀਓ ਨਹੀਂ ਕਹਿਣਾ, ਜੀਉ ਬਿਹਾਰੀ ਵਧਾ ਦੇਣੀ ਹੈ, ਊੜਾ ਬੰਦ ਮੂਮਲਾ ਲੱਗ ਜਾਂਦਾ। ਹਰ ਜੀਉ ਭਗਤ ਵਸ਼ਲ ਸੁਖ ਦਾਤਾ।
ਹਰ ਜੀਉ ਭਗਤ ਵਛਲ ਸੁਖ ਦਾਤਾ, ਕਰ ਕਿਰਪਾ ਮਨ ਵਸਾਈ। ਨਾਨਕ ਸੋਭਾ ਸੁਰਤ ਦੇ ਪ੍ਰਭ।
ਹਾਂਜੀ, ਪ੍ਰਭ ਤੇ ਵਿਸਰਾਮ ਲਾਉਣਾ ਹੈ। ਨਾਨਕ ਸੋਭਾ ਸੁਰਤ ਦੇ ਪ੍ਰਭ ਆਪੇ, ਇੱਥੇ ਯਮਕ ਲਾ ਦੇਣੀ ਆ, ਆਪੇ
ਆਪੇ ਆਪੇ ਗੁਰਮੁਖ ਦੇ ਵਡਿਆਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।